ਬਸ ਮੈਂ ਲੀੜੇ ਲੱਤੇ ਪਾ ਲਏ।
ਨਹੀਂ, ਤਿਆਰੀ ਕਰ
ਯਾਰ ਆ, ਬਸ ਇੱਥੇ ਜਾ ਕੇ ਮਾੜਾ ਜਿਹਾ ਆਪਾਂ ਬੀਰੇ ਦੇ ਜਾ ਕੇ ਆਹ ਦਵਾਈ ਜਿਹੀ ਫੜ ਕੇ ਡੰਡੀ ਲੱਗਣਾ।
ਤੇਜ਼ਾਬ ਬਣਾ ਲੈ ਕੱਲ੍ਹ, ਮੈਂ ਕਹਿੰਦਾ ਬ੍ਰੈਡ ਬਰੂਡ ਜ਼ਿਆਦਾ ਹੈਂ?
ਵੱਧ ਖਾਧੇ ਗਏ ਯਾਰ। ਉਹ ਮੈਚ ਤਾਂ ਯਾਰ ਦੇਖਾਂਗੇ, ਇੱਧਰ ਤੇ ਇੱਕ ਮੈਚ ਹੋਰ ਲੱਗਿਆ ਪਿਆ।
ਨਹੀਂ, ਇੱਧਰ ਵੀ ਫਸਵਾਂ ਮੈਚ ਚੱਲੀ ਜਾਂਦਾ।
ਸਰਪੰਚ ਦਾ ਆਹ ਲਾਉਂਦੇ ਹੁੰਦੇ, ਪੱਟੀ ਜਾਂਦੇ, ਮੈਨੂੰ ਤਾਂ ਨਵੀਂ ਪੰਚਾਇਤ ਦੀ ਸਮਝ ਨਹੀਂ ਆਈ। ਪੁੱਛੀਏ ਇਹਨਾਂ ਨੂੰ ਯਾਰ।
ਕਰਦੇ ਆਂ ਗੱਲਬਾਤ, ਕੀ ਪੰਚਾਇਤ ਕੀ ਬਿੱਡ ਲਾਈ ਬੈਠੀ ਹੈ।
ਨਾਲੇ ਕਹਿੰਦੇ ਲਾਉਂਦੇ ਹੁੰਦੇ ਤਾਂ ਪੱਟੀ ਜਾਂਦੇ ਯਾਰ।
ਆਪਾਂ ਕਰਦੇ ਆਂ ਗੱਲ, ਕਿੱਥੇ ਆ ਸਰਪੰਚ ਸਾਹਿਬ?
ਉਹ ਸਰਪੰਚ ਕਿੱਥੇ ਆ ਭਾਈ ਤੁਹਾਡਾ?
ਸਰਪੰਚ ਨੂੰ ਮਿਲਾ ਦਿਓ।
ਉਹ ਯਾਰ ਤੁਸੀਂ ਆ ਪੱਟੀ ਜਾਂਦੇ, ਸਰਪੰਚ ਤਾਂ ਲਾਉਂਦੇ ਹੁੰਦੇ ਆ। ਆਹਾ।
ਅੱਜ ਹਾਂ।
ਪਤਾ ਕੀ ਚੱਕਰ ਹੈ ਵੀਰੇ? ਆਪਣੇ ਮੇਲਾ ਹੁੰਦਾ ਮਾਘੀ ਦਾ 4 ਦਿਨ। ਉਹ ਸਾਨੂੰ ਬੰਦੇ ਮਿਲੇ ਨਹੀਂ, ਲੇਬਰ ਨਹੀਂ ਲਾਉਣੀ ਸੀ।
ਠੀਕ।
ਉਹ ਸਾਰੇ ਮੇਲਾ ਵੇਖਣ ਗਏ ਵੇ ਭਰਾ ਹਨਾ, ਪਿੰਡ ਦੇ ਸਾਰੇ।
ਠੀਕ ਹੈ।
ਤੇ ਮੈਂ ਆਪਣੇ ਮੈਂਬਰ ਸਾਹਿਬਾਨ ਆ ਮੇਰੇ 11।
ਠੀਕ ਹੈ।
ਤੇ 12ਵਾਂ ਮੈਂ ਆ ਤੇ ਕੁਛ ਮੇਰੇ ਊਂ ਦੋਸਤ ਨਾਲ ਲੱਗ ਗਏ ਮੇਰੇ ਭਰਾ ਹਨਾ।
ਤੇ ਪੰਚਾਇਤ ਨੇ ਨਹੀਂ ਮੇਲਾ ਦੇਖਣਾ?
ਨਾ ਨਾ, ਆਪਣਾ ਤਾਂ ਆਹੀ ਮੇਲਾ ਯਾਰ। ਜਦੋਂ ਐਡੀ ਵੱਡੀ ਜ਼ਿੰਮੇਵਾਰੀ ਦਿੱਤੀ ਪਿੰਡ ਨੇ ਹਨਾ, ਪਿੰਡ ਮੇਲਾ ਦੇਖੇ, ਅਸੀਂ ਆਹ ਕਰਦੇ ਆ ਕੰਮ ਬਈ।
ਸਹੀ ਗੱਲ ਆ, ਸਹੀ ਗੱਲ।
ਹੈਂ?
ਸਭ ਤੋਂ ਵੱਡਾ ਮੇਲਾ। ਤੇ ਮੈਂ ਕਹਿੰਦਾ ਵੀ ਹਰੇਕ ਪਿੰਡ ਜੇ ਇਹ ਪੰਚਾਇਤ ਏਦਾਂ ਕੰਮ ਕਰੇ ਤਾਂ ਮੈਂ ਕਹਿੰਦਾ ਵੀ ਨੁਹਾਰ ਬਦਲ ਸਕਦੇ ਪਿੰਡ ਦੀ ਵੀ ਤੇ ਪੰਜਾਬ ਦੀ ਵੀ, ਹੈ ਨਾ।
ਪਤਾ ਕੀ ਚੱਕਰ ਆ ਵੀਰੇ, ਨਾਲ ਪਿੰਡ ਵੀ ਸਾਥ ਦੇਵੇ ਨਾ ਯਾਰ, ਫੇਰ ਹੀ ਆ ਹਨਾ।
ਉਹ ਪਿੰਡ ਵੀ ਦੇਣ ਲੱਗ ਜੂ, ਇਹ ਤਾਂ ਤੂੰ ਪਹਿਲਾ ਦਾ ਤਾਂ ਉਹ ਆ, ਇਹ ਤਾਂ ਪਹਿਲੀ ਵਾਰੀ ਆ ਤਾਂ ਇਹ।
ਹਾਂਜੀ, ਹਾਂਜੀ, ਹਾਂਜੀ ਵੀਰੇ। ਇਹ ਪਤਾ ਕੀ ਚੱਕਰ ਹੈ, ਇੰਟਰਲੌਕ ਲੱਗੀ ਹੋਈ ਸੀ ਪਹਿਲਾਂ, 9 ਫੁੱਟੀ ਸੀ ਸੜਕ।
ਹਾਂ, ਹਾਂ।
ਉਹ ਨਾਲ ਇੰਟਰਲੌਕ ਲੱਗਿਆ ਵਾ। ਉਹ ਅਸੀਂ ਪੱਟ ਕੇ ਹੁਣ ਨਹੀਂ, ਉਹ ਕਹਿੰਦੇ ਸੀ JCB ਨਾਲ ਪੱਟ ਦਿਆਂਗੇ ਅਸੀਂ, ਸੜਕ ਵਾਲੇ ਕਹਿੰਦੇ ਸੀ। ਮੈਂ ਕਿਹਾ ਉਹਦੇ ਨਾਲ ਟੁੱਟਦੀ ਜ਼ਿਆਦਾ ਸੀ, ਮੈਂ ਕਿਹਾ ਕੰਮ ਲਵਾਂਗੇ ਉਹ ਤੋਂ ਆਪਾਂ ਦੋਨੀ ਸਾਈਡ ਹੀ ਲਾਵਾਂਗੇ, ਹੁਣ ਇੱਕ ਸਾਈਡ ਲੱਗੀ ਵੀ ਸੀ ਫਿਰਨੀ ਦੇ।
ਹਾਂ, ਹਾਂ।
ਫੇਰ ਆਪਾਂ ਪੱਟ ਕੇ ਦੋਨੀ ਸਾਈਡ ਲਾਵਾਂਗੇ।
ਠੀਕ ਹੈ।
ਉਹ ਜਗ੍ਹਾ ਥੋੜ੍ਹੀ ਰਹਿ ਜਾਣੀ ਹੈ ਜੀ।
ਵੀ ਇਹ ਤੋਂ ਕੰਮ ਲਿਆ।
ਇਹ ਤੋਂ ਕੰਮ ਲਵਾਂਗੇ ਵੀਰੇ, ਤਾਂ ਹੀ ਆਪਾਂ ਲੱਗੇ ਵੇ ਹਨਾ।
ਮੈਂ ਕਹਿੰਦਾ ਵੀ ਲੋਕਾਂ ਨੂੰ ਵੀ ਚਾਹੀਦਾ ਉਹ ਪੱਟ ਲੈਣਾ ਆਪਦੇ 12 ਚੋਂ, ਲੱਗਣੀ ਤਾਂ ਇੱਥੇ ਹੀ ਆ ਨਾ।
ਨਾ, ਵਿੱਚ ਪੱਟ ਵੀ ਲਈ ਹੁਣ ਜਿਵੇਂ ਆਪਣਾ ਸਕੂਲ ਆ ਗਿਆ, ਹੁਣ ਉੱਥੇ ਆਪਾਂ ਬੱਚੇ ਤਾਂ ਲਾ ਨਹੀਂ ਸਕਦੇ ਯਾਰ, ਉਹ ਤਾਂ ਆਪਾਂ ਹਨਾ ਪੜ੍ਹਾਉਣੇ ਆ ਜਵਾਕ, ਆਪਾਂ ਇੰਟਰਲੌਕ ਪੱਟਾਂ ਥੋੜ੍ਹਾ ਲਾਉਣੇ।
ਹੋਰਾਂ ਨੂੰ ਇੱਧਰ ਵੀ ਚਾਹੀਦਾ। ਹਾਂਜੀ, ਹਾਂਜੀ।
ਟੀਚਰਾਂ ਨਾਲ ਵੀ ਗੱਲ ਕਰੀ ਸੀਗੀ ਅਸੀਂ ਵੀ ਹਨਾ, ਵੀ ਬੰਦੇ, ਉਹ ਕਹਿੰਦੇ ਵੀ ਸਾਡੇ ਕੋਲੇ ਹਜੇ ਹੈ ਨਹੀਂ ਇੰਨੀ ਪੇਮੈਂਟ ਨਾ ਵੀ ਲਾ ਦਿਆਂਗੇ। ਫਿਰ ਅਸੀਂ ਆਪ ਹੀ ਮੈਂ ਕਿਹਾ ਪੱਟਦੇ ਆ। ਹੁਣ ਗਾਂਹ ਛੱਪੜ ਆਪਣਾ ਉਹ ਆ ਗਈ, ਜਗ੍ਹਾ ਸਾਂਝੀ ਆ ਗਈ।
ਨਹੀਂ, ਨਹੀਂ, ਮੇਰੇ ਕਹਿਣ ਦਾ ਮਤਲਬ ਆ ਵੀ ਜਿਹੜੇ ਜਿਨ੍ਹਾਂ ਦੇ ਘਰਾਂ ਦੇ 12 ਮੂਹਰੇ ਲੱਗੇ ਆ, ਜੇ ਉਹ ਪੱਟ ਲੈਣ ਤਾਂ ਵਧੀਆ ਗੱਲ ਆ।
ਹਾਂ, ਜੇ ਸਾਥ ਦੇਣਗੇ ਤਾਂ ਵਧੀਆ ਗੱਲ ਆ ਵੀਰੇ। ਹਾਂ, ਜੇ ਸਾਰੇ ਸਾਥ ਦੇਣ ਤਾਂ ਫਿਰ ਤਾਂ ਟਾਈਮ ਵੀ ਥੋੜ੍ਹਾ ਹੀ ਲੱਗਣਾ ਨਾ।
ਟਾਈਮ ਫਿਰ
ਇੱਕ ਚੱਕਰ ਆਇਆ ਹੁਣ, ਪਤਾ ਕੀ ਚੱਕਰ ਆਪਣਾ, ਜਿਵੇਂ ਹੁਣ ਆਹ ਠੇਕੇਦਾਰ ਨਾਲ ਮੇਰੀ ਗੱਲ ਹੋਈ ਸੀ, ਇਹ ਕਹਿੰਦਾ ਸਾਡੇ ਕੋਲ ਅੱਗੇ ਮੂਹਰੇ ਵੀ ਸੜਕਾਂ ਪਈਆਂ ਹੋਰ, ਕਹਿੰਦੇ ਅਸੀਂ ਨਹੀਂ ਹੋਰ ਪਾਸੇ ਬਣਾਉਣ ਲੱਗ ਜਾਂਦੇ, ਤੁਸੀਂ ਆ ਵੀ ਹਨਾ ਜੋ ਲੇਬਰ ਆ ਗਈ। ਮੈਂ ਕਿਹਾ ਵੀ ਇਹ ਗਲਤ ਗੱਲ ਆ। ਵੀ ਅਸੀਂ ਹਟਣ ਨਹੀਂ ਦੇਣਾ ਹੁਣ ਜਦੋਂ ਕੇਰਾਂ ਲਾ ਲਏ। ਮੈਂ ਕਿਹਾ ਅਸੀਂ ਆਪ ਲੱਗ ਜਾਂਦੇ ਵੀ ਕਿੱਡੀ ਗੱਲ ਆ ਨਾ।
ਮੈਂ ਕਿਹਾ ਪਹਿਲ ਆਪਾਂ ਨੂੰ ਦੇ ਦਿੱਤੀ ਵੀ ਸੜਕ ਬਣਾਉਣ ਦੀ, ਵੀ ਤੁਸੀਂ ਆਪਦਾ
ਤਿਆਰੀ। ਹਾਂਜੀ, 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 ਪਹਿਲ ਆਪਾਂ ਨੂੰ ਦਿੱਤੀ ਆ, ਹਾਂਜੀ, ਹਾਂਜੀ। ਮੈਂ ਕਿਹਾ ਵੀ ਅਸੀਂ ਜਾਣ ਨਹੀਂ ਦੇਣਾ ਓਨਾ ਚਿਰ ਜਿੰਨਾ ਚਿਰ ਬਣਦੀ ਨਹੀਂ।
ਨਹੀਂ, ਨਹੀਂ, ਵਧੀਆ ਗੱਲ ਆ। ਤੇ ਆਪਣੇ ਮੈਂ ਪਰਿਵਾਰਾਂ ਨੂੰ ਵੀ ਬੇਨਤੀ ਕਰੂੰਗਾ, ਜਿੱਥੇ ਜਿੱਥੇ ਇਹ ਪੰਚਾਇਤ ਆਪਣੀ ਕੰਮ ਕਰਦੀ ਆ ਰਹੀ ਹੈ, ਪਰਿਵਾਰਾਂ ਨੂੰ ਵੀ ਚਾਹੀਦਾ ਵੀ ਹੈ ਨਾ, ਨਾਲ ਲੱਗ ਕੇ ਆਪਦੇ ਘਰ ਮੂਹਰੇ ਇਹ ਕਰ ਸਕਦੇ ਆ ਨਾ।
ਨਾਲ ਲੱਗ ਜਾਣ। ਆਪਦੇ ਅੰਦਰ ਰੱਖ ਲੈਣ, ਕੋਈ ਨਹੀਂ, ਉਹ ਫਿਰ ਇੱਥੇ ਹੀ ਲੱਗਣੀ ਆ।
ਇੱਥੇ ਹੀ ਲੱਗਣੀ ਆ।
ਕੱਲ੍ਹ ਮੈਂ ਬੇਨਤੀ ਕਰਤੀ ਸੀ ਸਾਰੇ ਆਪਣੇ, ਕੱਲ੍ਹ ਮਾਘੀ ਸੀ, ਮੈਂਬਰ ਸਾਹਿਬਾਨਾਂ ਨੂੰ ਵੀ, ਮੈਂ ਕਿਹਾ ਵੀ ਨਹਾ ਆਓ ਮਾਘੀ ਤੇ ਕੱਲ੍ਹ ਨੂੰ ਆਪਾਂ ਇੱਧਰ ਜੁਟਣਾ।
ਵਧੀਆ, ਵਧੀਆ।
ਤੇ ਸਾਰੇ ਭਰਾ ਲੱਗੇ ਵੇ ਮੇਰੇ ਜਿੰਨੇ ਹੈਗੇ ਨਾਲ।
ਠੀਕ ਹੈ, ਵਧੀਆ ਗੱਲ ਆ। ਏਦਾਂ ਹੀ ਹੋਣਾ ਚਾਹੀਦਾ, ਇਹ ਜਜ਼ਬਾ ਹੈ ਇਹ।
ਹਾਂਜੀ।
ਅਸੀਂ ਤਾਂ ਯਾਰ ਮੇਲੇ ਜਾਂਦੇ ਸੀ ਅਸੀਂ ਵੀ।
ਹਾਂਜੀ, ਹਾਂਜੀ।
ਤੇ ਮੈਂ ਕਿਹਾ ਵੀ ਦੇਖ ਲਈਏ ਇੱਧਰ।
ਅਸੀਂ ਆਖਿਆ ਦੇਖ ਲਈਏ।
ਨਹੀਂ, ਠੀਕ ਹੈ ਜੀ।
ਚੱਲੀਏ ਫਿਰ, ਚੱਲ ਵੀ।
ਠੀਕ ਹੈ ਜੀ, ਧੰਨਵਾਦ ਬਈ। ਮਿਹਰਬਾਨੀ।
ਕੰਮ ਲਾ।